ਦੋਸਤੋ, ਅੱਜ ਕਹਿੰਦੇ ਮਾਤਾ ਭੈਣਾਂ ਨੇ ਝੱਕਰੀ ਦਾ ਵਰਤ ਰੱਖਣਾ। ਇਹ ਝੱਕਰੀ ਦਾ ਵਰਤ ਕੀ ਆ, ਇਹਦੇ ਬਾਰੇ ਬਾਅਦ 'ਚ ਗੱਲ ਕਰਦੇ। ਪਹਿਲਾਂ ਆਪ ਜੀ ਨੂੰ ਬੇਨਤੀ ਕਰਾਂਗੇ ਕਿ ਵੀਡੀਓ ਪੂਰੀ ਸੁਣਿਆ ਕਰੋ, ਪੂਰੀ ਸੁਣ ਕੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡਾ ਕੁਛ ਖਰਚ ਨਹੀਂ ਹੁੰਦਾ, ਸਾਡਾ ਹੌਸਲਾ ਵਧਾਈ ਹੋ ਜਾਂਦਾ। ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਪਹਿਲਾਂ ਪੂਰੀ ਸੁਣਿਆ ਕਰੋ, ਫਿਰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੁਛ ਨਾ ਕੁਛ ਜ਼ਰੂਰ ਲਿਖਿਆ ਕਰੋ ਯਾਰ। ਮੈਂ ਤਾਂ ਜਿਹੜੀਆਂ ਵੀਡੀਓ ਆਉਂਦੀਆਂ ਮੇਰੇ ਕੋਲ, ਮੈਂ ਚਾਹੇ ਸ਼ੇਅਰ ਨਾ ਕਰਾਂ, ਲਾਈਕ ਜ਼ਰੂਰ ਕਰਦਾ। ਜਿਹੜੀ ਮਰਜ਼ੀ ਹੋਵੇ ਉਹਨੂੰ ਸੁਣਦਾ, ਸੁਣ ਕੇ ਲਾਈਕ ਸ਼ੇਅਰ ਜ਼ਰੂਰ ਕਰਦਾ, ਕੁਛ ਨਾ ਕੁਛ ਕਮੈਂਟ ਜ਼ਰੂਰ ਲਿਖਦਾ ਮੈਂ। ਪਰ ਤੁਸੀਂ ਕਿਉਂ ਨਹੀਂ ਲਿਖਦੇ, ਇਹ ਤਾਂ ਤੁਹਾਨੂੰ ਪਤਾ। ਗੱਲ ਕਰਦੇ ਹਾਂ ਅੱਜ ਵਰਤ ਆ ਝੱਕਰੀ ਦਾ। ਇਹ ਕਹਿੰਦੇ ਵੀ ਪਹਿਲਾਂ ਦੋ ਕੁ ਦਿਨ ਪਹਿਲਾਂ ਆਇਆ ਸੀ ਵਰਤ ਜਿਹੜਾ, ਉਹ ਸੀਗਾ ਔਰਤਾਂ, ਵਿਆਹੀਆਂ ਔਰਤਾਂ ਰੱਖਦੀਆਂ ਆਪਦੇ ਪਤੀ ਦਾ ਵਰਤ। ਇਹ ਕਹਿੰਦੇ ਆ ਜਿਹੜਾ ਇਹ ਵਰਤ ਰੱਖਦੀਆਂ ਔਰਤਾਂ, ਇਹ ਕਹਿੰਦੇ ਆਪਦੇ ਬੱਚਿਆਂ ਦਾ ਹੁੰਦਾ, ਮੁੰਡਿਆਂ ਦਾ। ਤੇ ਗੱਲ ਇਹ ਆ ਵੀ ਹੁਣ ਇਹ ਨਹੀਂ ਪਤਾ ਕੀ ਗਲਤ ਤੇ ਕੀ ਸਹੀ ਆ। ਤੇ ਇਹ ਰੀਤ ਜਿਹੜੀ ਚੱਲੀ ਆਉਂਦੀ ਆ, ਇਹ ਬਹੁਤ ਪੁਰਾਣੀਆਂ ਰੀਤਾਂ ਤੇ ਇਹ ਚੱਲਦੀਆਂ ਆ ਰਹੀਆਂ। ਕੋਈ ਮਾਤਾ ਭੈਣਾਂ ਰੱਖਦੀਆਂ ਆਪਦੇ ਘਰ ਵਾਲੇ ਦਾ ਵਰਤ ਰੱਖਦੀਆਂ, ਤੇ ਕੋਈ ਮਾਤਾ ਭੈਣਾਂ ਰੱਖਦੀਆਂ ਆਪਦੇ ਬੱਚਿਆਂ ਦੇ, ਮੁੰਡਿਆਂ ਦਾ। ਤੇ ਇਹ ਪਤਾ ਨਹੀਂ ਕਦੋਂ ਦੀ, ਯੁੱਗਾਂ ਤੋਂ, ਕਿਹੜੇ ਯੁੱਗਾਂ ਤੋਂ ਰੀਤ ਚੱਲੀ ਆ ਰਹੀ, ਤਾਂ ਕੀ ਸੱਚ ਤੇ ਕੀ ਸਹੀ ਆ, ਕੀ ਗਲਤ ਆ, ਇਹ ਤੁਸੀਂ ਜ਼ਰੂਰ ਦੱਸਣਾ। ਵੀ ਕਈ ਲੋਕ ਇਹਨੂੰ ਪਖੰਡ ਸਮਝਦੇ, ਕਹਿੰਦੇ ਜੀ ਇਹ ਪਖੰਡ ਆ। ਪਰ ਮੈਂ ਤਾਂ ਨਹੀਂ ਇਹਨੂੰ ਕਹਿੰਦਾ ਵੀ ਪਖੰਡ ਹੋਊਗਾ, ਸ਼ਾਇਦ ਕੋਈ ਨਾ ਕੋਈ ਤਾਂ ਰੀਤ ਚੱਲੀ ਆ ਜਿਹੜੀ ਕਿਸੇ ਨਾ ਕਿਸੇ ਗੱਲ ਤੋਂ ਤਾਂ ਚੱਲੀ ਆ, ਕੋਈ ਐਵੇਂ ਤਾਂ ਕੋਈ ਚੱਲਦੀ ਨਹੀਂ ਗੀ। ਕੋਈ ਤਾਂ ਸੱਚ ਹੋਊਗਾ ਕੋਈ ਨਾ ਕੋਈ ਗੱਲ ਦਾ। ਜਿਹੜੇ ਹੁਣ ਤੁਸੀਂ ਕਈ ਬੰਦੇ ਕਹਿਣਗੇ ਵੀ ਯਾਰ ਇਹ ਅੱਗੇ ਵੀ ਇੱਕ ਦਿਨ ਪਹਿਲਾਂ ਵੀਡੀਓ ਵਰਤਾਂ ਦੀ ਬਣਾਉਣ ਬਹਿ ਗਿਆ, ਅੱਜ ਇਹ ਨਵਾਂ ਹੀ ਸੱਪ ਕੱਢ ਲਿਆ, ਕਈ ਇਹ ਵੀ ਕਹਿਣਗੇ। ਪਰ ਮੈਂ ਨਹੀਂ ਕੱਢਿਆ। ਇਹ ਕਹਿੰਦੇ ਆ ਵੀ ਅੱਜ ਵਰਤ ਆ ਝੱਕਰੀ ਦਾ, ਅੱਜ ਮਾਵਾਂ ਭੈਣਾਂ ਰੱਖਣਗੀਆਂ ਵਰਤ ਆਪਦੇ ਬੱਚਿਆਂ ਦਾ। ਇਹ ਵੀ ਜਿਵੇਂ ਕਰਵਾ ਚੌਥ ਦਾ ਵਰਤ ਹੁੰਦਾ, ਇਹ ਵੀ ਉੱਦਾਂ ਹੀ ਕਹਿੰਦੇ ਉਵੇਂ ਹੀ ਰੱਖਿਆ ਜਾਂਦਾ, ਉਵੇਂ ਹੀ ਸਾਰਾ ਕੁਛ ਉਵੇਂ ਹੀ ਕਰਦੇ ਆ।
ਵੀ ਸਾਰੀ ਦਿਹਾੜੀ ਭੁੱਖੇ ਪਿਆਸੇ ਰਹਿ ਕੇ ਬੱਚਿਆਂ ਦਾ ਵਰਤ ਰੱਖਦੇ। ਇਹ ਨਹੀਂ ਪਤਾ ਹੁਣ ਕਈ ਕਹਿਣਗੇ ਜੇ ਇੱਦਾਂ ਵਰਤ ਰੱਖਣ ਨਾਲ ਲੰਮੀ ਉਮਰ ਹੁੰਦੀ ਹੋਵੇ ਤਾਂ ਫਿਰ ਘਾਟਾ ਹੀ ਕਾਹਦਾ। ਕਈ ਇਹ ਵੀ ਕਹਿਣਗੇ ਗੱਲ ਹੁਣ, ਪਰ ਇਹ ਤਾਂ ਹੁਣ ਪਰਮਾਤਮਾ ਜਾਣਦਾ ਇਹ ਉਮਰ ਕਿਸੇ ਦੀ ਲੰਬੀ ਹੁੰਦੀ ਕਿ ਨਹੀਂ ਹੁੰਦੀ। ਕੁਛ ਇਹ ਵੀ ਗੱਲ ਮੈਂ ਕਹੂੰਗਾ ਕਿ ਜਿਹੜੀ ਪਰਮਾਤਮਾ ਨੇ ਲਿਖਤੀ ਉਹ ਤਾਂ ਭੋਗਣੀ ਭੋਗਣੀ, ਅਤੇ ਕੁਛ ਬੰਦੇ ਦੇ ਹੱਥ ਵੀ ਹੈ। ਜੇ ਜਾਣ ਜਾਣ ਕੋਈ ਉਹੋ ਜਿਹੀਆਂ ਹਰਕਤਾਂ ਕਰਾਂਗੇ ਤਾਂ ਫਿਰ ਉਹਦਾ ਰਿਜ਼ਲਟ ਵੀ ਸਾਨੂੰ ਮਿਲਾਂਗੇ, ਜਾਂ ਜਾਣ ਕੇ ਕੁਲਹਾੜੀ 'ਚ ਹੱਥ ਦੇਵਾਂਗੇ ਅਤੇ ਉਹਦਾ ਤਾਂ ਫਿਰ ਹੱਥ ਤਾਂ ਆਉਣਾ ਹੀ ਆ ਨਾ। ਅਤੇ ਜਾਂ ਕਿਸੇ ਚੀਜ਼ ਦੇ, ਜਿਵੇਂ ਕਿਸੇ ਚੀਜ਼ ਦੇ ਮੂਹਰੇ ਆਵਾਂਗੇ ਤਾਂ ਉੱਤੋਂ ਦੀ ਤਾਂ ਟੱਪੂਗੀ ਟੱਪੂਗੀ ਨਾ। ਅਤੇ ਜਿਹੜੇ ਕਹਿ ਦਿੰਦੇ ਆ ਲੈ ਜਿੰਨੀ ਉਮਰ ਲਿਖਤੀ ਉਨੀ ਭੋਗਣੀ ਆ, ਉਹ ਵੀ ਗੱਲ ਸਹੀ ਆ। ਜਿੰਨੀ ਉਮਰ ਲਿਖਤੀ ਪਰਮਾਤਮਾ ਨੇ ਉਨੀ ਭੋਗਣੀ ਭੋਗਣੀ ਆ। ਅਤੇ ਪਰ ਇਹ ਵੀ ਗੱਲ ਆ ਨਾਲ ਵੀ ਜੇ ਆਪਾਂ ਜਾਣ ਕੇ ਕਿਸੇ ਦੇ ਵਿੱਚ ਵੱਜਾਂਗੇ ਤਾਂ ਉਹ ਤਾਂ ਫਿਰ ਜੋ ਕੁਛ ਹੋਣਾ ਪਤਾ ਹੀ ਆ ਆਪਾਂ ਨੂੰ। ਹੁਣ ਜੇ ਕਿਸੇ ਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਅਤੇ ਨਾਲੇ ਇਹਦੇ ਬਾਰੇ ਦੱਸਿਓ ਜੀ ਕਿੱਥੋਂ ਸ਼ੁਰੂ ਹੋਈ ਅਤੇ ਕੀ ਇਹ ਗੱਲ ਆ ਅਤੇ ਕਿਹੜੇ ਹਿਸਾਬ ਨਾਲ ਕਹਾਣੀ ਸ਼ੁਰੂ ਹੋਈ ਆ। ਜੇ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।